ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਬਿਲਾਵਲ, ਬਾਣੀ ਕਬੀਰ ਜੀਓ ਕੀ, ਤੇ ਸ਼ਬਦ ਹੈ ਰਾਖਿ ਲੇਹੁ ਹਮ ਤੇ ਬਿਗਰੀ। ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਕਰਦੇ ਹਾਂ ਤਾਂ ਪੰਜਵੇਂ ਕਾਲੇ ਤੇ ਕਰਾਂਗੇ, ਕਿਉਂਕਿ ਸ਼ਬਦ ਦਾ ਚਲਨ ਤਾਰ ਸਪਤਕ ਵਿੱਚ ਬਿਲਕੁਲ ਵੀ ਨਹੀਂ ਹੈ। ਤੇ ਆਸਾਨੀ ਦੇ ਨਾਲ ਜਿਹੜੀਆਂ ਭੈਣਾਂ ਚੌਥੇ ਕਾਲੇ ਨੂੰ ਸਾ ਮੰਨ ਕੇ ਸ਼ਬਦ ਗਾਇਨ ਕਰਦੀਆਂ ਹਨ, ਉਹਨਾਂ ਲਈ ਵੀ ਇਹ ਸ਼ਬਦ ਗਾਇਨ ਕਰਨਾ ਪੰਜਵੇਂ ਕਾਲੇ ਤੇ ਔਖਾ ਨਹੀਂ ਹੈ, ਕਿਉਂਕਿ ਤਾਰ ਸਪਤਕ ਦੇ ਸਾ ਤੱਕ ਵੀ ਇਹ ਸ਼ਬਦ ਨਹੀਂ ਜਾ ਰਿਹਾ ਹੈ। ਸ਼ਬਦ ਦਾ ਚਲਨ ਕੇਵਲ ਕੋਮਲ ਨੀ ਤੱਕ ਹੈ। ਤੇ ਦੇਖਦੇ ਹਾਂ ਆਪਾਂ ਇਸ ਸ਼ਬਦ ਨੂੰ ਪਹਿਲਾਂ ਤਬਲੇ ਤੇ, ਤੇ ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ। ਸੀਲ ਧਰਮ ਜਪ ਭਗਤ ਨ ਕੀਨੀ, ਹਉ ਅਭਿਮਾਨ ਟੇਢ ਪਗਰੀ। ਸੀਲ ਧਰਮ ਜਪ ਭਗਤ ਨ ਕੀਨੀ, ਸੀਲ ਧਰਮ ਜਪ ਭਗਤ ਨ ਕੀਨੀ, ਹਉ ਅਭਿਮਾਨ ਟੇਢ ਪਗਰੀ। ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ।
ਅਮਰ ਜਾਨ ਸੰਚੀ ਕਾਇਆ, ਅਮਰ ਜਾਨ ਸੰਚੀ ਕਾਇਆ, ਇਹ ਮਿਥਿਆ ਕਾਚੀ ਗਗਰੀ। ਜਿਨੈ ਨਿਵਾਜ ਸਾਜ ਹਮ ਕੀਏ, ਜਿਨੈ ਨਿਵਾਜ ਸਾਜ ਹਮ ਕੀਏ, ਤਿਸੈ ਵਿਸਾਰ ਅਵਰ ਲਗਰੀ। ਜਿਨੈ ਨਿਵਾਜ ਸਾਜ ਹਮ ਕੀਏ, ਤਿਸੈ ਵਿਸਾਰ ਅਵਰ ਲਗਰੀ। ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ। ਸੰਧਿਕ ਤੋਹਿ ਸਾਧ ਨਹੀਂ ਕਹਿਓ, ਸੰਧਿਕ ਤੋਹਿ ਸਾਧ ਨਹੀਂ ਕਹਿਓ, ਸ਼ਰਨ ਪਰੇ ਤੁਮਰੀ ਪਗਰੀ। ਸੰਧਿਕ ਤੋਹਿ ਨਹੀਂ ਕਹੀਓ, ਸ਼ਰਨ ਪਰੇ ਤੁਮਰੀ ਪਗਰੀ। ਕਹੈ ਕਬੀਰ ਇਹ ਬਿਨਤੀ ਸੁਨਿਓ, ਕਹੈ ਕਬੀਰ ਇਹ ਬਿਨਤੀ ਸੁਨਿਓ, ਮਤ ਘਾਲੋ ਜਮ ਕੀ ਖਬਰੀ। ਕਹਿਤ ਕਬੀਰ ਇਹ ਬਿਨਤੀ ਸੁਨਿਓ, ਮਤ ਘਾਲੋ ਜਮ ਕੀ ਖਬਰੀ। ਰਾਖਿ ਲੇਹੁ ਹਮ ਤੇ ਬਿਗਰੀ, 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 ਰਾਖਿ ਲੇਹੁ ਹਮ ਤੇ ਬਿਗਰੀ। ਹੁਣ ਆਪਾਂ ਇਸ ਸ਼ਬਦ ਨੂੰ ਸਿੱਖਾਂਗੇ ਕੱਲੇ ਕੱਲੇ ਸੁਰ ਤੇ, ਤੇ ਦੇਖਦੇ ਹਾਂ ਸਥਾਈ। ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ, ਰਾਖਿ ਲੇਹੁ ਹਮ, ਹਮ ਤੇ, ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ, ਰਾਖਿ ਲੇਹੁ, ਰਾਖਿ ਲੇਹੁ ਹਮ ਤੇ ਬਿਗਰੀ, ਹਮ ਤੇ ਬਿਗਰੀ।
ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਅਪ ਹਮ ਤੇ ਬਿਗਰੀ। ਸਥਾਈ ਦੀ ਜਿਹੜੀ ਅਗਲੀ ਪੰਕਤੀ ਹੈ ਤੇ ਅੰਤਰੇ ਬਿਲਕੁਲ ਸੇਮ ਟਿਊਨ ਹਨ, ਆਪ ਜੀ ਧਿਆਨ ਨਾਲ ਦੇਖਣਾ ਹੈ। ਸੀਲ ਧਰਮ ਜਪ, ਸੀਲ ਧਰਮ ਜਪ, ਭਗਤ ਨ ਕੀਨੀ, ਭਗਤ ਨ, ਭਗਤ ਨ ਕੀਨੀ। ਸੀਲ ਧਰਮ ਜਪ, ਭਗਤ ਨ ਕੀਨੀ। ਸੀਲ ਧਰਮ ਜਪ, ਭਗਤ ਨ ਕੀਨੀ। ਹਉ ਅਭਿਮਾਨ, ਹਉ ਅਭਿਮਾਨ, ਟੇਢ ਪਗਰੀ। ਇੱਥੇ ਲਾਈਨ ਖਤਮ ਕਰਨਾ ਹੈ। ਰੀ। ਹਉ ਅਭਿਮਾਨ, ਟੇਢ ਪਗਰੀ। ਸੀਲ ਧਰਮ ਜਪ, ਭਗਤ ਨ ਕੀਨੀ। ਸੀਲ ਧਰਮ ਜਪ, ਭਗਤ ਨ ਕੀਨੀ। ਹਉ ਅਭਿਮਾਨ, ਟੇਢ ਪਗਰੀ। ਰਾਖਿ ਲੇਹੁ ਹਮ ਤੇ ਬਿਗਰੀ, ਰਾਖਿ ਲੇਹੁ ਹਮ ਤੇ ਬਿਗਰੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।